ਚੱਲ ਕੋਈ ਗੱਲ ਨਹੀਂ, ਮਾਂ ਪਿਓ ਜਿਉਂਦੇ ਉਹਦੇ?
ਉਹਦਾ ਪਿਓ ਵੀ ਉਹਦੇ ਵਰਗਾ ਹੀ ਸੀ, ਆਪਦੀ ਗਲਤੀ ਨਾਲ ਹੀ ਮਰਿਆ।
ਹੈਂ? ਆਪਦੀ ਗਲਤੀ ਨਾਲ ਮਰ ਗਿਆ ਉਹਦਾ ਪਿਓ? ਉਹ ਕਿਵੇਂ?
ਇਹਦਾ ਪਿਓ ਯਾਰ ਚਲਾਉਂਦਾ ਸੀ ਰਸ਼ਕਾ, ਤੇ ਇੱਕ ਦਿਨ ਇਹਦੇ ਕੋਲ ਕੋਈ ਬੰਦਾ ਆਇਆ ਤੇ ਉਹ ਕਹਿੰਦਾ ਵੀ ਕੀ ਲਵੇਂਗਾ, 2 ਕਿਲੋਮੀਟਰ ਜਾਣਾ, ਤੇ ਇਹ ਆਂਹਦਾ ਜੋ ਮਰਜ਼ੀ ਦੇ ਦੀਂ। ਉਹ ਸੀ ਜਲਾਦ, ਅਗਲੇ ਨੇ ਫਾਂਸੀ ਦੇ ਦਿੱਤੀ।
ਤੂੰ ਤਾਂ ਵਿਆਹ ਤੇ ਗਿਆ ਸੀ, ਆ ਵੀ ਗਿਆ।
ਵਿਆਹ ਕਾਹਦਾ ਯਾਰ, ਨਿਰਾ ਯੱਬ।
ਯੱਬ? ਉਹ ਕਿਵੇਂ?
ਐ ਸੀ ਨਾ ਵੀ ਮੁੰਡਾ ਸੀ ਬਾਹਲੇ ਕਾਲੇ ਰੰਗ ਦਾ, ਤੇ ਫਿਰ ਉਸ ਤੋਂ ਬਾਅਦ ਯੱਬ ਹੀ ਪੈਂਦੇ ਗਏ।
ਇੰਨਾ ਕਿੰਨਾ ਕੁ ਕਾਲਾ ਸੀਗਾ?
ਇੰਨਾ ਕਾਲਾ ਸੀ ਵੀ ਲਾ ਲਾ ਹਿਸਾਬ ਤੂੰ ਵੀ ਜਿੱਡਾ ਮਰਜ਼ੀ ਕੋਈ ਇਹੋ ਜਿਹਾ ਕਾਲਾ ਬੰਦਾ ਐਡਾ ਜਿੰਨਾ ਮਰਜ਼ੀ ਕੋਈ ਅਮੀਰ ਹੋਵੇ ਵੀ ਉਹਨੂੰ ਫੇਰ ਵੀ ਲੋਕ ਮੰਗਤਾ ਸਮਝਦੇ ਆ, 5-10 ਰੁਪਏ ਜਾਣ ਲੱਗੇ ਦੇ ਜਾਂਦੇ ਆ, "ਆ ਲੈ ਬਾਈ, ਤੇਰਾ ਹੱਕ ਬਣਦਾ।"
ਚੱਲ ਕੋਈ ਗੱਲ ਨਹੀਂ, ਮਾਂ ਪਿਓ ਜਿਉਂਦੇ ਉਹਦੇ?
ਉਹਦਾ ਪਿਓ ਵੀ ਉਹਦੇ ਵਰਗਾ ਹੀ ਸੀ, ਆਪਦੀ ਗਲਤੀ ਨਾਲ ਹੀ ਮਰਿਆ।
ਹੈਂ? ਆਪਦੀ ਗਲਤੀ ਨਾਲ ਮਰ ਗਿਆ ਉਹਦਾ ਪਿਓ? ਉਹ ਕਿਵੇਂ?
ਇਹਦਾ ਪਿਓ ਯਾਰ ਚਲਾਉਂਦਾ ਸੀ ਰਸ਼ਕਾ, ਤੇ ਇੱਕ ਦਿਨ ਇਹਦੇ ਕੋਲ ਕੋਈ ਬੰਦਾ ਆਇਆ ਤੇ ਉਹ ਕਹਿੰਦਾ ਵੀ ਕੀ ਲਵੇਂਗਾ, 2 ਕਿਲੋਮੀਟਰ ਜਾਣਾ, ਤੇ ਇਹ ਆਂਹਦਾ ਜੋ ਮਰਜ਼ੀ ਦੇ ਦੀਂ। ਉਹ ਸੀ ਜਲਾਦ, ਅਗਲੇ ਨੇ ਫਾਂਸੀ ਦੇ ਦਿੱਤੀ।
ਉਹ ਛੱਡ ਯਾਰ, ਤੂੰ ਕਾਲੂ ਦੇ ਵਿਆਹ ਦੀ ਗੱਲ ਦੱਸ ਤੂੰ ਮੈਨੂੰ, ਹੋਇਆ ਕੀ?
ਪਹਿਲਾਂ ਤਾਂ ਇਹਦੇ ਚਾਚੇ ਨੇ ਨਾ ਘੋੜਾ ਕਰਵਾਇਆ ਸੀ ਬੁੱਕ ਇਹਦੇ ਬੈਠਣ ਵਾਸਤੇ, ਤੇ ਘੋੜੇ ਨੇ ਜਦੋਂ ਇਹਦਾ ਕਾਲੂ ਦਾ ਰੰਗ ਵੇਖਿਆ, ਵੇਖ ਕੇ ਕਹਿੰਦਾ, "ਬਈ ਭਲਾ ਮੈਂ ਘੋੜਾ ਹੀ ਆ, ਪਰ ਮੈਂ ਉੱਤੇ ਨਹੀਂ ਪਾਉਣਾ, ਮੇਰੇ ਨਾਲ ਨਾਲ ਤੁਰਿਆ ਜਾਵੇ।" ਫੇਰ ਕਰਾਈ ਇਹਦੇ ਚਾਚੇ ਨੇ ਗੱਡੀ, ਤੇ ਗੱਡੀ ਵਾਲਾ ਵੀ ਕਾਲੂ ਨੂੰ ਵੇਂਹਦਿਆਂ ਸਾਰ ਹੀ ਕਹਿੰਦਾ, ਹੁਣ ਗੱਡੀ ਵਾਲੇ ਨੇ ਕੀ ਕਹਿਤਾ? ਕਾਲੂ ਦਾ ਰੰਗ ਵੇਖ ਕੇ ਕਹਿੰਦਾ, "ਰੁਪਈਆ ਭਲਾ ਮੈਨੂੰ 500 ਘੱਟ ਦੇ ਦਿਓ ਜੋ, ਪਰ ਮੈਂ ਇਹਨੂੰ ਅਗਲੀ ਸੀਟ ਤੇ ਨਹੀਂ ਬਹਿਣ ਦੇਣਾ।" ਫੇਰ ਓਏ?
ਫੇਰ ਇਹਨੂੰ ਕਮਲੇ ਨੂੰ ਆਖਿਆ ਸੀ ਵੀ ਸਿਹਰਾ ਮੂੰਹ ਤੋਂ ਨਾ ਚੱਕੀਂ, ਤੇ ਇਹਨੇ ਕੰਜਰ ਦੇ ਨੇ ਚੱਕ ਲਿਆ। ਉਸ ਤੋਂ ਬਾਅਦ ਫੇਰ ਕੀ ਹੋਇਆ, ਉਹ ਦੱਸ।
ਇਹਨਾਂ ਨੇ ਕਰਾਏ ਸੀ ਵਾਜਿਆਂ ਵਾਲੇ ਬੁੱਕ, ਤੇ ਜਦੋਂ ਇਹਨੇ ਸਿਹਰਾ ਚੱਕਿਆ ਤੇ ਸਭ ਤੋਂ ਵੱਡਾ ਵਾਜਾ ਨਹੀਂ ਚੱਕਿਆ ਹੁੰਦਾ ਜਿਹਦੇ ਕੋਲ, ਪਹਿਲਾਂ ਤਾਂ ਉਹਨੇ ਚਲਾ ਕੇ ਮਾਰਿਆ ਵਾਜਾ। ਉਹ ਆਂਹਦਾ, "ਲੱਖ ਲਾਹਨਤ ਸਾਡੀ ਜ਼ਿੰਦਗੀ ਤੇ, ਵੀ ਵਜਾਉਣੇ ਭਲਾ ਅਸੀਂ ਵਾਜੇ ਹੀ ਆ, ਪਰ ਐਡੇ ਗੰਦੇ ਵਿਆਹਾਂ ਤੇ ਵਾਜੇ ਨਹੀਂ ਵਜਾਉਂਦੇ।" ਇਹਨਾਂ ਨੇ ਕਰਾਏ ਸੀ ਵਾਜਿਆਂ ਵਾਲੇ ਬੁੱਕ, ਤੇ ਜਦੋਂ ਇਹਨੇ ਸਿਹਰਾ ਚੱਕਿਆ ਤੇ ਸਭ ਤੋਂ ਵੱਡਾ ਵਾਜਾ ਨਹੀਂ ਚੱਕਿਆ ਹੁੰਦਾ ਜਿਹਦੇ ਕੋਲ, ਪਹਿਲਾਂ ਤਾਂ ਉਹਨੇ ਚਲਾ ਕੇ ਮਾਰਿਆ ਵਾਜਾ। ਉਹ ਆਂਹਦਾ, "ਲੱਖ ਲਾਹਨਤ ਸਾਡੀ ਜ਼ਿੰਦਗੀ ਤੇ, ਵੀ ਵਜਾਉਣੇ ਭਲਾ ਅਸੀਂ ਵਾਜੇ ਹੀ ਆ, ਪਰ ਐਡੇ ਗੰਦੇ ਵਿਆਹਾਂ ਤੇ ਵਾਜੇ ਨਹੀਂ ਵਜਾਉਂਦੇ।"